ਇਹਨੇ ਫੇਰ ਉਹ ਗੱਲ
ਘਰ ਜਾ ਕੇ ਇਹਨੂੰ ਪਤਾ ਕਿੰਨਾ ਬੋਲਣਾ ਇਹਨੇ ਘਰ ਜਾ ਕੇ ਬੜਾ ਬੋਲਣਾ ਜੀ।
ਮਾਫੀ ਮੰਗਾਓ
ਬੜਾ ਬੋਲੀ ਜਾਂਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ, ਉਹਦੇ ਵੀ ਹੱਥ ਜਿਹੜਾ ਉਹ ਪਹਿਲਾਂ
ਇਹਦੇ ਹੱਥ ਜੋੜਦੇ ਨਹੀਂ, ਆਕੜ ਕੇ ਰਹਿੰਦੀ ਆ। ਇਹਦੇ ਗੱਲਾਂ ਵੇਰੀਆਂ।
ਕਿਹੜੀ ਗੱਲ ਦੀ ਮਾਫੀ ਮੰਗਣ ਦੇ?
ਜੋ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰ ਦਿਓ ਬਾਬਾ ਜੀ।
ਉਹ ਕਦੀ ਵੀ ਨਾ ਕਹੂਗੀ। ਨਹੀਂ, ਕਿਹੜੀ ਗੱਲ ਤੇ ਮੰਨੀ ਮੈਂ ਮਹਾਰਾਜ ਦੀ।
ਜੇ ਇਹ ਗੱਲ ਤੇ ਰਹੀ ਤੇ ਤੂੰ ਸਗੋਂ ਫਸਣਾ ਹੀ, ਮੈਂ ਤੈਨੂੰ ਬਾਰ-ਬਾਰ ਕਹਿਣ ਡਿਆ।
ਇਹਨੇ ਨਹੀਂ ਮੰਨਣਾ, ਇਹ ਬੜੀ ਆਉਂਦੀ ਆ ਤੇ ਘਰ ਨਹੀਂ ਮੰਨਣਾ।
ਹੁਣ ਤੈਨੂੰ ਪਿਆਰ ਨਾਲ ਕਹਿਣ ਡਿਆ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੈ?
ਨਾਮ ਮੇਰਾ ਬਲਵਿੰਦਰ ਕੌਰ। ਤੇ ਰਾਤੀ ਹੋਈ ਇਹ ਗੱਲ, ਸਾਨੂੰ ਮੁੰਡਿਆਂ ਨੇ ਦੱਸਿਆ ਨਹੀਂ। ਸਵੇਰੇ ਸਾਡੇ ਘਰ ਆਏ, ਸਾਡੇ ਘਰ ਬਾਬੇ ਦੀ ਪਾਲਕੀ ਸਾਹਿਬ ਅਸੀਂ ਰੋਕੀ ਆ, ਆਏ, ਉਹਨੇ ਸਾਨੂੰ ਦੱਸਿਆ ਵਾ ਤੇ ਇਹਨੇ ਫੋਟੋਆਂ ਲਾ ਕੇ ਕਮਰੇ ਚੋਂ ਪਹਿਲਾਂ ਰੂੜੀ ਤੇ ਸੁੱਟੀਆਂ ਵਾ, ਰੂੜੀ ਤੇ ਸੁੱਟੀਆਂ, ਮੁੜ ਕੇ ਇਹਨੇ ਘਰ ਆਂਦੇ ਸਾੜੀਆਂ ਵਾ, ਸਾੜ ਕੇ ਪਤਾ ਨਹੀਂ ਕਿੱਥੇ ਇਹਨੇ ਸੁੱਟਤੀਆਂ। ਸਵਾਹ ਹੀ ਲੱਭਣ ਡਏ ਆ, ਸਵਾਹ ਸਾਨੂੰ ਲੱਭੀ ਨਹੀਂ ਉਹ। ਇਹਨੇ ਕੰਮ ਮਾੜਾ ਕੀਤਾ, ਚਾਹੀਦਾ ਨਹੀਂ ਇਹਨੂੰ ਇਹ ਕੰਮ ਮਾੜਾ ਕਰਨਾ। ਚਲੋ ਆਂਢ ਗੁਆਂਢ ਨੂੰ ਫੋਟੋ ਦੇ ਦਿੰਦੀ ਤੇ ਫੋਟੋਆਂ ਚਲੋ ਆਂਢ ਗੁਆਂਢ ਰੱਖ ਲੈਂਦਾ।
ਸਮਝਦੇ ਕਿ ਬੜੀ ਵੱਡੀ ਬੇਅਦਬੀ?
ਬੇਇੱਜ਼ਤੀ ਨੇ ਬਹੁਤ ਵੱਡੀ ਕੀਤੀ, ਗੁਰੂ ਨਾਨਕ ਦੀ ਬਹੁਤ ਕੀਤੀ, ਬਹੁਤ ਵੱਡੀ ਜਦੀ। ਇਹ ਜੱਸੂ ਮਸੀਹ ਨੂੰ ਮੰਨਦੀ ਆ। ਸਵੇਰੇ ਹੀ ਇਹਨਾਂ ਦੇ ਘਰ ਗਏ ਆ, ਇਹਨੂੰ ਆਖਿਆ ਮਾਫੀ ਮੰਗ ਲਾ, ਇਹ ਦੋਵੇਂ ਬਾਹਾਂ ਤਾਂ ਕਰਕੇ ਭੰਗੜੇ ਪਾਉਂਦੀ ਸੀ। ਅਸੀਂ ਬੜਾ ਇਹਨੂੰ ਸਮਝਾਇਆ, ਬੜਾ ਹੀ ਸਮਝਾਇਆ ਇਹਨੂੰ, ਨਹੀਂ ਸਮਝੀ ਓਦਾਂ ਇਹ।
ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਹਾਂਜੀ, ਹੋਣੀ ਚਾਹੀਦੀ ਆ। ਅਸੀਂ ਨਹੀਂ ਮਾਫੀ ਮੰਗੀ ਉਹਨੇ, ਗੁਰਦੁਆਰੇ ਮਾਫੀ ਮੰਗੇ।
ਮੰਗਣ ਦੇ, ਉਹ ਕਹਿੰਦੇ ਮਾਫੀ
ਤੇ ਅਸੀਂ ਇਹ ਵੀ ਕਿਹਾ ਚਲੋ ਬੱਚਿਆਂ ਵਾਲੀ ਆ ਤੇ ਆਪਣੇ ਚਲੋ ਘਰ ਮਾਫੀ ਮੰਗ ਲੈ ਤੇ ਘਰੇ ਰਵੇ, ਚਲੋ ਬੱਚੇ ਨਿਕਦੇ ਹਾਂ। ਤੇ ਮੰਨਣ ਨਹੀਂ ਡਈ, ਬੜੇ ਜ਼ੋਰ ਨਾਲ ਹੀ ਡਏ, ਆਖਰ ਨਹੀਂ ਮੰਨਦੀ। ਇਹ ਮੂਦਲ ਚ ਹੀ ਰਹਿੰਦੇ ਆ, ਸਾਡੇ ਮਹੱਲੇ 'ਚ ਹੀ ਰਹਿੰਦੇ ਆ, ਸਾਡੇ ਮਹੱਲੇ 'ਚ ਰਹਿੰਦੇ ਆ, ਮੂਦਲ 'ਚ ਰਹਿੰਦੇ।
ਆਇਓ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਹੋ ਕਾਰਵਾਈ ਅਸੀਂ ਆਨੇ ਆ ਤੇ ਗਾਂਹ ਮਾਫੀ ਮੰਗ ਲੈ, ਗਾਂਹ ਨਾ ਇਹ ਕੰਮ ਕਰੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ?
ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਕੰਮ ਹੋਣਾ ਖਰਾਬ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਕਿਹਾ ਉਹਦੇ ਬਾਅਦ ਚਲੋ ਲੰਗਰ ਲੱਗਣ ਡਏ ਆ, ਉਹਨਾਂ ਵਿੱਚ ਕਿਸ ਤਰ੍ਹਾਂ ਲੰਗਰ ਲਾਉਣ ਡਏ ਸਾਹਿਬਜ਼ਾਦਿਆਂ ਦੇ, ਕਿਸ ਤਰ੍ਹਾਂ ਡਏ ਕਰਨ, ਸਾਰਾ ਕੁਝ ਕਰਨ ਡਏ ਆ। ਇਹ ਮੰਨਦੀ ਨਹੀਂ ਇਹ ਗੱਲ ਨੂੰ, ਨਹੀਂ ਮੰਨਦੀ, ਹੋਰ ਵੀ ਕੁਛ ਕਰੂਗੀ ਇਹ।
ਆਪਣਾ ਨਾਮ ਦੱਸੋ।
ਕੀ ਗੱਲ ਹੋਈ?
ਮੈਂ ਕੁਲਵੰਤ ਸਿੰਘ ਜੀ, ਪਿੰਡ ਮੂੰਹ ਦੇ ਰਹਿਣ ਵਾਲਾ ਵਾਂ।
ਜਿਹੜੇ ਉਹ ਲੜਕੀ ਦੇ ਉੱਤੇ ਇਲਜ਼ਾਮ ਲੱਗ ਰਿਹਾ ਬੇਅਦਬੀ ਦਾ, ਉਹ ਕੀ ਲੱਗਦੀ ਤੁਹਾਡੀ?
ਉਹ ਮੇਰੀ ਨੂੰਹ ਲੱਗਦੀ ਆ ਜੀ।
ਹਾਂ, ਤੇ ਕੀ ਹੋਇਆ ਸੀ ਮਸਲਾ ਇਹਦਾ?
ਮਸਲਾ ਜੀ, ਮੈਂ ਆਪਣੇ ਕਮਰੇ 'ਚ ਗੁਰੂ ਨਾਨਕ ਸਿੰਘ ਦੀ ਫੋਟੋ ਲਾਈ ਸੀ ਤੇ ਉਹ ਉਹਨੇ ਪਾੜਿਆ। ਮੈਂ ਇਹਨੂੰ ਆਖਿਆ ਵੀ ਤੂੰ ਕਿਉਂ ਪਾੜਿਆ ਵਾ? ਇਹਨੇ ਬਾਅਦ ਚ ਉਹਦਾ ਘਰ ਸੰਸਕਾਰ ਕਰਤਾ ਵਾ ਤੇ ਹੁਣ ਇਹਦੇ ਥਾਣੇ ਫੜ ਕੇ ਲੈਂਦਾ ਇਹਨੂੰ ਤੇ ਇਹਦੇ ਵਿੱਚ ਚਲੋ ਜੋ ਵੀ ਇਨਸਾਫ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ, ਚਲੋ ਮਾਫੀ ਮੰਗੀ ਹੈ ਤੇ ਗਲਤੀ ਹੋਣੀ ਮੰਨ ਗਈ ਆ।
ਪਿੰਡ ਵਾਲੇ ਤੇ ਕਹਿੰਦੇ ਆ ਵੀ ਉਹਨੂੰ ਪਹਿਲੇ ਉਹਨੂੰ ਛਪੜੀ 'ਚ ਸੁੱਟ ਦਿੱਤਾ ਪਾੜ ਕੇ, ਫਿਰ ਰੂੜੀ ਤੇ ਸੁੱਟਿਆ, ਫਿਰ ਗਾਲਾਂ ਕੱਢੀਆਂ ਕਹਿੰਦੀ ਆ।
ਨਹੀਂ, ਮੈਨੂੰ ਦੱਸਿਆ, ਉਹਨੂੰ ਦੱਸਿਆ ਵਾ ਆਣ ਕੇ, ਜੇ ਮੈਂ ਸ਼ਹਿਰੋਂ ਆਇਆ, ਰਕਸ਼ਾ ਹੁੰਦਾ, ਮੈਂ ਰਕਸ਼ਾ ਵਾ ਗਿਆ ਤੇ ਮੈਨੂੰ ਆਂਦੇ ਕਿ ਮੈਂ ਫੋਟੋ ਕੋ ਪਾੜੀਆਂ ਵਾ। ਆਂਦੀ ਮੈਂ ਪਾੜਤੀਆਂ ਤੇ ਮੈਂ ਸੰਸਕਾਰ ਕਰਤਾ ਉਹਨਾਂ ਦਾ। ਇੰਨੀ ਗੱਲ ਦੱਸੀ ਉਹਨੇ ਮੈਨੂੰ।
ਸਮਝਦੇ ਹੋ ਕਿ ਗਲਤ ਕੀਤਾ ਇਹਨੇ?
ਮੈਂ ਆਪਣੇ ਆਪ ਨੂੰ ਸਮਝਦਾ ਗਲਤ ਕੀਤਾ, ਕਿਉਂਕਿ ਮੈਂ ਲਾਈਆਂ ਆਪਣੇ ਕਮਰੇ 'ਚ ਆ। ਮੈਂ ਮੰਨਦਾ, ਮੈਂ ਗ੍ਰੰਥਾਂ ਨੂੰ ਮੰਨਦਾ ਵਾਂ, ਮੈਂ ਦਰਬਾਰ ਸਾਹਿਬ ਰਹਿੰਦਾ 24 ਘੰਟੇ।
ਉਹ ਕਿਹਨੂੰ ਮੰਨਦੀ ਹੈ?
ਉਹ ਜੱਸੂ ਮੂਸੂ ਨੂੰ ਮੰਨਦੀ ਸੀ।
ਤੇ ਇੱਕ ਹਿਸਾਬ ਬੇਅਦਬੀ ਕਰ ਦਿੱਤੀ ਉਹਨੇ।
ਹਾਂਜੀ, ਬੇਅਦਬੀ ਕਰਤੀ। ਚਲੋ ਹੁਣ ਜੋ ਵੀ ਗਲਤੀ ਹੈ ਮੰਨ ਗਈ ਹੈ ਤੇ ਇਹਨੂੰ ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ ਤੇ ਆਪਣੇ ਘਰ ਹੀ ਰਵੇ।
ਘਰ ਵਾਲਾ ਕੀ ਕਰਦਾ ਉਹਦਾ?
ਘਰ ਵਾਲਾ ਟਰੱਕ ਚਲਾਉਂਦਾ ਵਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਪਰਿਵਾਰ ਜੀ?
ਮਿੰਟ ਮੂਦਲ ਜੀ। ਤੇ ਉਹ ਵੀ ਨਸ਼ੇ ਪੱਤੇ ਕਰਦਾ ਵਾ, ਉਹ ਇਹਨੂੰ ਦਿੰਦਾ ਕੱਖ ਨਹੀਂ, ਮੀਆਂ ਘਰ ਬਾਹਰ ਚਲਾਉਣ ਡਿਆ ਵਾ। ਮੈਂ ਝੂਠ ਨਹੀਂ ਮਾਰਨਾ, ਰੱਬ ਨੂੰ ਜਾਨ ਦੇਣੀ ਆ ਤੇ ਇਹਦੇ ਵਾਸਤੇ ਇਨਸਾਫ ਹੋਣਾ ਚਾਹੀਦਾ ਇਹਨੂੰ।
ਦੱਸਿਆ ਜਾਂਦਾ ਕਿ ਤੁਹਾਡਾ ਜਿਹੜਾ ਘਰ ਵਾ, ਉਹ ਵੀ ਗੁਰਸਿੱਖ ਪਰਿਵਾਰਾਂ ਨੇ ਸੇਵਾ ਲੈ ਕੇ।
ਹਾਂ, ਬਣਾਇਆ ਵਾ ਜੀ। ਹਾਂਜੀ, ਦਰਬਾਰ ਸਾਹਿਬ 4 ਸਾਲ ਆਪਾਂ 4 ਮਹੀਨੇ ਆਪਾਂ ਤਰਪਾਲ ਥੱਲੇ ਕੱਢੇ, ਪਿਛਲੇ ਸਿਆਲ ਦੀ ਗੱਲ ਹੈ ਜੀ ਇਹ।
ਹਾਂਜੀ।
4 ਮਹੀਨੇ ਕੱਢੇ ਆ। ਉਹ ਮੈਨੂੰ ਬੇਗੋਵਾਲ ਭਲਾਸ ਦੀ ਕੋਈ ਜਨਾਨੀ ਮਿਲ ਗਈ ਉੱਥੇ ਬੀਬੀ ਦਰਬਾਰ ਸਾਹਿਬ, ਉਹਨਾਂ ਮੈਂ ਗੱਲ ਕੀਤੀ, ਉਹ ਮਹੀਨੇ ਬਾਅਦ ਆਣ ਕੇ ਮੇਰਾ ਘਰ ਬਾਰ ਬਣਾ ਗਈ, ਦੋਵਾਂ ਮਕਾਨਾਂ ਛੱਤਾਂ ਪਾ ਗਈ ਉਹ।
ਫਿਰ ਤਾਂ ਸ਼ਰਮ ਹਯਾ ਆਉਣੀ ਚਾਹੀਦੀ ਆ ਕਿ ਜੇ ਤੁਹਾਡੇ ਧਰਮ ਨੇ ਇਦਾਂ ਤੁਹਾਡੇ ਨਾਲ ਕੀਤਾ ਤੇ ਫਿਰ ਤੁਸੀਂ ਉਹਨੂੰ ਇਦਾਂ ਕਿਉਂ ਕੀਤਾ?
ਹਾਂ, ਇਹ ਤੇ ਮੈਂ ਇਹਨੂੰ ਵੀ ਕਿਹਾ ਵੀ ਤੂੰ ਕਿਉਂ ਏਦਾਂ ਕੀਤਾ ਵਾ? ਉਹਨਾਂ ਬਣਾ ਕੇ ਦਿੱਤਾ ਵਾ, ਇਹ ਗੁਰਦੁਆਰੇ ਸਾਹਿਬ ਨੇ ਬਣਾ ਕੇ ਦਿੱਤਾ, ਮਹਾਰਾਜ ਨੇ ਬਣਾ ਕੇ ਦਿੱਤਾ ਵਾ, ਬਾਬੇ ਨਾਨਕ ਨੇ ਕਿਰਪਾ ਕੀਤੀ ਆ ਮੇਰੇ ਤੇ, ਇਹ ਕੰਮ ਹੋਇਆ ਵਾ। 4 ਮਹੀਨੇ ਆਪਾਂ ਸਾਰਾ ਸਾਲ 4 ਮਹੀਨੇ ਕੱਢੇ, ਬਾਹਰ ਕੱਢੇ, ਆਪਾਂ ਤਰਪਾਲ ਪਾਈ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਨੂੰਹ ਨੂੰ ਸਜ਼ਾ ਮਿਲਣੀ ਚਾਹੀਦੀ ਕਿ ਕੀ ਹੈ?
ਨਹੀਂ, ਸਜ਼ਾ ਨਹੀਂ ਮਿਲਣੀ ਚਾਹੀਦੀ, ਬੱਚੇ ਨਿੱਕੇ ਨਿੱਕੇ, ਘਰ ਜਾਣੀ ਚਾਹੀਦੀ ਆ।
ਕੀਤੀ ਗਲਤੀ ਤੇ ਸਜ਼ਾ ਤਾਂ ਸਰ ਹੁੰਦੀ ਬਾਬਾ ਜੀ।
ਨਹੀਂ, ਗਲਤੀ ਚਲੋ ਮੰਨ ਗਈ, ਗਲਤੀ ਮੰਨ ਗਈ ਆ।
ਜਾ ਕੇ ਉਹ ਫਿਰ ਇਦਾਂ ਹੀ ਕਰੂ।
ਗਾਂਹ ਨਹੀਂ ਕਰਦੀ, ਗਾਂਹ ਨਹੀਂ ਕਰਦੀ। ਮਾਫੀ ਮੰਗੇ, ਮਾਫੀ ਮੰਗ ਲਈ, ਮਾਫੀ ਮੰਗ ਲਈ।
ਇਲਾਕਾ ਵਾਸੀਆਂ ਵੱਲੋਂ ਹੋ ਚੁੱਕਾ, ਅੱਗੇ ਪਹਿਲੇ ਵੀ ਨੇ।
ਨਹੀਂ ਕੀਤਾ, ਨਹੀਂ ਕੀਤਾ ਇਹਨੇ, ਇਹੀ ਕੀਤਾ ਇਹਨੇ।
ਇਸ ਤੋਂ ਪਹਿਲਾਂ ਇਹਦੇ ਨਾਲ
ਇਲਾਕਾ ਵਾਸੀਆਂ ਵੱਲੋਂ ਕਿਹਾ ਗਿਆ ਕਿ ਪਿੰਡ ਵਾਸੀ ਪਹਿਲਾਂ ਵੀ ਇਹਨਾਂ ਨੇ ਕੀਤਾ।
ਨਹੀਂ, ਨਹੀਂ ਕੀਤਾ, ਨਹੀਂ ਕੀਤਾ। ਇਹ ਮੈਨੂੰ ਪਤਾ ਕਿਉਂਕਿ ਮੈਂ ਘਰ ਚ ਰਹਿੰਦਾ 24 ਘੰਟੇ। ਮੁੰਡਾ ਹੀ ਜੰਮੂ ਚੱਲਿਆ ਮੁੰਡਾ ਉਹ ਦੂਜੇ ਨੇ ਕੀਤਾ ਲੰਗਾ ਗੁਆਂਢੀ ਆ ਵੀ, ਉਹ ਹੀ ਮੰਨਦਾ ਜਿਸ ਨੂੰ ਉਹਨੇ ਕੀਤਾ ਸੀ, ਉਹ ਗੁਆਂਢੀ।
ਇਹਦੇ ਨਾਲ
ਮਾਸਟਰ ਕਿਹੜਾ ਇਹਦੇ ਪਿੱਛੇ ਜਿਹੜਾ ਇਹਨੂੰ ਕਰਵਾਉਣ ਡਿਆ ਇਦਾਂ?
ਉਹ ਪਾਰਟੀ ਦਾ ਜੀ, ਉਹ ਪਿੰਡ ਦਾ ਹੀ, ਉੱਥੇ ਪਿੰਡ ਹੀ ਚਰਚਾ।
ਹਾਂ, ਉਹਦੇ ਕਹਿਣ ਤੇ ਕੀਤਾ ਇਹਨੇ?
ਉਹ ਦੱਸੂਗੀ। ਪਤਾ ਨਹੀਂ ਉਹਦੇ ਕਹਿਣ ਤੇ ਕੀਤਾ, ਇਹ ਗੱਲ ਦਾ ਮੈਨੂੰ ਨਹੀਂ ਪਤਾ ਵੀ।
ਜੋੜਦੇ ਨੇ ਹੱਥ, ਕੀ ਕਰਨਾ ਹੋਰ? ਹੋਰ ਹੱਥ ਵੱਢੀਏ ਤੁਹਾਡੇ।
ਮੇਰੀ ਗੱਲ ਸੁਣੋ, ਤੁਸੀਂ ਥਾਣੇ ਸਾਡੇ ਆਪਣੇ ਆ, ਜਿਹੜਾ ਗਲਤ ਬੋਲਦਾ ਇਹਨੂੰ ਪੜਾ ਵੀ ਫੇਰ ਦਿੰਦੇ ਆ। ਸੁਣੋ ਮੇਰੀ ਗੱਲ।
ਗੱਲ ਸੁਣ।
ਉਹ ਕੁੜੀ ਆਈ ਆ, ਉਹਨੇ ਵੇਖੋ ਇਹਦਾ ਬਜਟ ਕੀਤਾ ਵਾ ਇਹ।
ਭਾਜੀ, ਕਿਹੜਾ ਕਿਹੜਾ ਮੀਡੀਆ ਵਾਲਾ ਵੀਰ ਕਿਹੜਾ ਵਾ?
ਸਾਰੇ।
ਬਾਬਾ ਜੀ।
ਸਾਡੇ 'ਚ ਵੀ ਸਿਖਾਇਆ ਜਾਂਦਾ ਕਿ ਲੜਾਈ ਕਰੋ, ਝਗੜਾ ਕਰੋ, ਪ੍ਰੇਮ ਵੀ ਸਿਖਾਇਆ ਜਾਂਦਾ ਸਾਡੇ ਵਿੱਚ। ਪ੍ਰਭੂ ਦੇ ਵਿੱਚ ਕਹਿੰਦਾ, ਪ੍ਰਭੂ ਕਹਿੰਦਾ ਜਿਹੜਾ ਨੀਵਾਂ ਹੋ ਕੇ ਚੱਲਦਾ ਉਹਨੂੰ ਮੈਂ ਉੱਚਾ ਕਰਦਾ। ਤੇ ਮੈਂ ਚਲੋ ਮਾਂ ਗਲਤੀ ਮੰਨਦੀ, ਜੇ ਦਿਲ ਦੁਖਿਆ ਹੋਵੇ ਤੇ ਚਲੋ ਮਾਫ ਕਰ।
ਤੇ ਕੀ ਗੱਲ ਕੀਤੀ ਤੂੰ? ਗੱਲ ਕੀ ਕੀਤੀ ਆ?
ਕੋਟ ਪਾੜਤੇ ਬਾਬੇ ਨਾਨਕ ਦੇ, ਰੂੜੀਆਂ ਤੇ ਚਾੜ ਤੇ ਸਾੜ।
ਮੇਰੀ ਗੱਲ ਸੁਣੋ, ਮਤਲਬ ਉਹਦੇ ਵਿੱਚ
ਕੀ ਕੀਤਾ ਤੁਸੀਂ? ਕੀ ਕੀਤਾ?
ਕੀਤਾ ਕੀ ਤੂੰ? ਕੀਤਾ ਕੀ ਤੁਸੀਂ?
ਸਾੜਿਆ ਵਾ ਫੋਟੋ।
ਕਿੱਦਾਂ ਘਰ ਕਿ ਘਰ ਸਾੜੀਆਂ ਕਿ ਬਾਹਰ ਸਾੜੀਆਂ?
ਨਹੀਂ, ਕਿੰਨਾ ਦੀ? ਤੁਹਾਡੇ ਘਰ ਦੇ, ਕਿਸੇ ਦੇ ਘਰ ਦੀ?
ਘਰੇ ਸਾੜੀ ਜੀ, ਹਾਂਜੀ।
ਨਹੀਂ ਨਹੀਂ, ਕਿੰਨਾ ਦੇ ਘਰ ਦੀਆਂ, ਕਿੰਨਾ ਦੇ ਘਰੋਂ ਲਾ ਕੇ ਦਿੰਦੀਆਂ ਸੀ ਉਹ?
ਆਪਣੇ ਘਰੋਂ ਹੀ।
ਹੈਂ?
ਆਪਣੇ ਘਰੋਂ ਹੀ।
ਤੁਸੀਂ ਕਿੰਨੇ ਚਿਰ ਤੋਂ ਮੰਨਦੇ ਆਉਂਦੇ ਬਾਬੇ ਯਿਸੂ ਮਸੀਹ ਨੂੰ?
ਅਸੀਂ 6 ਸਾਲ ਹੋ ਗਏ ਚੱਲਦਿਆਂ ਨੂੰ।
ਚੱਲਦੇ ਨੂੰ?
ਹਾਂਜੀ।
ਤੇ ਫੋਟੋ ਕਿਹਨੇ ਲਾਈਆਂ ਸੀ? ਘਰ ਵਾਲੇ ਲਾਈਆਂ ਕਿ
ਸਹੁਰਾ ਨੇ।
ਸਹੁਰੇ ਨੇ। ਇਹ ਮੰਨਦੇ ਆ?
ਇਹ ਦਰਬਾਰ ਸਾਹਿਬ ਜਾਂਦੇ ਆ।
ਉਹ ਬਾਬਾ ਜੀ, ਉਹਨੂੰ ਤੁਸੀਂ ਕਿੱਥੇ ਜਾਂਦੇ ਜੇ?
ਹਾਂਜੀ, ਮੈਂ ਦਰਬਾਰ ਸਾਹਿਬ।
ਬਾਬਾ ਜੀ, ਇੱਧਰ ਆਓ ਮਾੜਾ ਜਿਹਾ, ਇੱਧਰ। ਤੁਸੀਂ ਕਿੱਥੇ ਜਾਂਦੇ ਜੇ?
ਦਰਬਾਰ ਸਾਹਿਬ ਹੀ ਮੰਨਦਾ ਮੈਂ, ਦਰਬਾਰ ਸਾਹਿਬ ਨੂੰ, ਗ੍ਰੰਥ ਸਾਹਿਬ ਨੂੰ ਮੰਨਦਾ ਮੈਂ।
ਹੁਣ ਵੀ ਮੰਨੇਗਾ?
ਬਾਕੀ ਅਸੀਂ ਨਾ ਕਿਸੇ ਨੂੰ ਮਤਲਬ ਕਿਸੇ ਨੂੰ ਮਤਲਬ ਵੀ
ਸਹੁਰਾ ਵੱਡਾ ਕਿ ਤੂੰ ਵੱਡੀ ਆ? ਮੈਂ ਜਿਹੜੀ ਗੱਲ ਕਰਦਾ ਵਾਂ, ਸਹੁਰਾ ਵੱਡਾ ਕਿ ਤੂੰ ਵੱਡੀ ਆ?
ਨਹੀਂ ਨਹੀਂ, ਵੱਡੇ ਜੋ ਚਲੋ ਬਾਪ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਿਹਾ ਕਿ ਆਦਰ ਕਰੋ ਮਾਤਾ ਪਿਤਾ।
ਉਹਨੇ ਇਹ ਥੋੜਾ ਕਿਹਾ। ਨਹੀਂ ਨਹੀਂ, ਖਲੋ ਖਲੋ ਖਲੋ, ਕਿਹਦਾ ਆਦਰ ਮਾਨ ਕਰੋ?
ਮਾਂ ਪਿਓ ਦਾ ਆਦਰ ਕਰੋ।
ਤੇ ਜਿਹੜੀਆਂ ਫੋਟੋਆਂ ਕਿਹਦੀਆਂ ਵਾ?
ਨਹੀਂ ਨਹੀਂ, ਉਹ ਵੀ ਚਲੋ ਗੁਰੂ
ਇਹਨੂੰ ਫੜੋ ਅੰਦਰ।
ਕਾਰਵਾਈ ਕਰੋ ਜੀ।
ਕਾਰਵਾਈ ਕਰੋ।
ਕਾਰਵਾਈ ਕਰੋ, ਪਰਚਾ ਕਰੋ।
ਪਹਿਲਾਂ ਤਾਂ ਯਿਸੂ ਮਸੀਹ ਹੋਣਾ। ਮਾਰ ਮਾਰ ਚੱਲ ਲਿਆ ਤੂੰ ਕਰ ਦੂੰਗਾ ਦੱਸਾਂ। ਕੋਈ ਮਾਫੀ ਨਹੀਂ, ਕੋਈ ਮਾਫੀ ਨਹੀਂ।
ਯਾਰ, ਇਹਨੂੰ ਪਤਾ ਫਿਰ ਵਿੱਚ ਇਹਨੂੰ ਹੋਸ਼ ਆਵੇ ਥੋੜੀ ਜਿਹੀ, ਨਾਲ ਇਹਨੂੰ ਅੰਦਰ ਕੁੱਟਣਗੀਆਂ ਜਨਾਨੀਆਂ।
ਕੋਈ ਸਾਰੇ ਖਾਵੇ ਤੂੰ ਮਾਫ ਕਰ ਦੇ ਤੂੰ।
ਨਹੀਂ, ਮਾਫੀ ਏਦਾਂ ਥੋੜੀ ਮੰਨੀ ਜਾਂਦੀ ਆ।
ਮਾਫੀ ਦੇ।
ਮੇਰੇ ਕੋਲ ਕੋਈ ਮਾਫੀ ਨਹੀਂ ਆ ਤੇਰੇ ਤੇ।
ਭਾਈ, ਏਦਾਂ ਥੋੜੀ ਸਾਡੇ ਕੇ ਸਿੰਘ ਨੇ ਜੱਸੂ ਮਸੀਹ ਦੇ ਪੋਸਟਰ ਪਾੜੇ, ਹੁਣ ਕਦੀ ਦੱਸੋ ਸਾਨੂੰ। ਇਹ ਹਰ ਵਾਰ ਇਹਨਾਂ ਸਿੱਖਾਂ ਦੀ ਯਾਰ, ਇਹਨਾਂ ਨੇ ਹਰ ਵਾਰੀ ਸਾਡੀ ਬੇਦਲੀ ਹੋਣੀ, ਕਦੇ ਏਦਾਂ ਹੁੰਦੀ ਇੱਥੇ ਕਾਰਵਾਈ ਕਰੋ ਜਿਹੜੀ
ਕੋਈ ਮਾਫੀ ਨਹੀਂ ਆ। ਪਰਚਾ ਦਰਜ ਕਰੋ, ਪਰਚਾ ਦਰਜ ਕਰੋ ਇੱਥੇ। ਅਸੀਂ ਇਹ ਬਰਦਾਸ਼ਤ ਨਹੀਂ ਕਰਨੀ ਇਹ ਚੀਜ਼ਾਂ ਹੁਣ।
ਬਾਅਦ ਜੇ ਆਪਾਂ ਕੁਝ
ਇਹ ਤੁਸੀਂ ਸਾਰਾ ਇਹ ਗੁਰੂ ਨਾਨਕ ਪਾਤਸ਼ਾਹ
ਜਿਹੜੇ ਜਾਣ ਬੁੱਝ ਕੇ ਦੁਨੀਆ ਕਹਿੰਦੀ ਨਿਹੰਗ ਸਿੰਘ ਜਾਣ ਬੁੱਝ ਕੇ ਕ੍ਰਿਸਚਨ ਭਾਈਚਾਰੇ ਨਾਲ ਧੱਕਾ ਕਰਦੇ ਆ। ਜੋ ਵੇਖੋ, ਨਿਹੰਗ ਸਿੰਘ ਕਦੀ ਕਿਸੇ ਧਰਮ ਦੀ ਕੋਈ ਮਾੜਾ ਨਹੀਂ ਬੋਲਦਾ, ਕਿਸੇ ਦੀ ਬੇਅਦਬੀ ਨਹੀਂ ਕਰਦਾ। ਸਾਡੀ ਇਹ ਅਪੀਲ ਵਾ ਕਿ ਇਹਨੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀਆਂ ਸਰੂਪ ਸਾੜੇ ਆ, ਪਾੜੇ ਆ, ਤਾਂ ਇੱਥੇ ਬਣਦੀ ਕਾਰਵਾਈ ਕੀਤੀ ਜਾਏ। ਜੇਕਰ ਕਾਨੂੰਨ ਆਪਣੀ ਬਣਦੀ ਕਾਰਵਾਈ ਨਹੀਂ ਇੱਥੇ ਕਰਦਾ, ਫਿਰ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਤੇ ਕਾਰਵਾਈ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਾਹੁੰਦੇ ਆ ਪਿੰਡ ਵਾਸੀਆਂ ਨੇ ਫੈਸਲਾ ਲਿਆ ਵਾ, ਇਹ ਗਲਤ ਲਿਆ ਪਿੰਡ ਨੇ ਵੋਟ ਨੂੰ, ਪਰ ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ ਜਿਹੜਾ ਤੇ ਈਸਾਈ ਧਰਮ ਦੇ ਲੋਕ ਅੱਜ ਲਾਲਚ ਦੇ ਕੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਉਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਦੂਜਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋਆਂ ਨੂੰ ਇਹ ਸ਼ੈਤਾਨ ਦੀਆਂ ਫੋਟੋਆਂ ਕਹਿੰਦੇ ਨੇ, ਇਹ ਕੜੇ ਨੂੰ ਸ਼ੈਤਾਨ ਦਾ ਕੜਾ ਕਹਿੰਦੇ, ਜਿਹੜੀ ਮਹਾਰਾਜ ਦੀ ਪਵਿੱਤਰ ਗੁਰਬਾਣੀ ਧੁਰੋਂ ਆਈ ਆ, ਇਹਨੂੰ ਸ਼ੈਤਾਨ ਦੀ ਬਾਣੀ ਕਹਿੰਦੇ, ਇਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਆ। ਅਸੀਂ ਸਰਕਾਰ ਨੂੰ ਇਹ ਦੱਸ ਦਿੰਦੇ ਆ ਕਿ ਜਿਹੜੀਆਂ ਸਰਕਾਰਾਂ ਅੱਜ ਇਹਨਾਂ ਨੂੰ ਭੂਏ ਚੜ੍ਹਾ ਰਹੀਆਂ ਨੇ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰ ਹੈ, ਕਿਉਂਕਿ ਗ੍ਰਾਂਟਾਂ ਤੇ ਉਹਨਾਂ ਦੇ ਜਾ ਜਾ ਕੇ, ਕਿਉਂਕਿ ਜਿਹੜੇ ਈਸਾਈ ਪਾਦਰੀ ਪਹਿਲਾਂ ਉਹ ਆਪਣੇ ਧਰਮ ਦੇ ਵਿੱਚ ਪੱਕੇ ਸਨ, ਪਰ ਇਹ ਅੱਜ ਸਿੱਖਾਂ ਦੇ ਘਰ ਜਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਅੱਜ ਲਾਲਚ ਦੇ ਕੇ ਤੁਹਾਡੇ ਬੱਚਿਆਂ ਨੂੰ ਆਹ ਕਰ ਦਿਆਂਗੇ, ਆਹ ਕਰ ਦਾਂਗੇ, ਤੁਹਾਡੀ ਦੁਆ ਕਰਾਂਗੇ, ਇਹ ਸਾਰਾ ਝੂਠ ਆ। ਇਹ ਝੂਠ ਦਾ ਤੇ ਕੂੜ ਦਾ ਪ੍ਰਚਾਰ ਅਸੀਂ ਕਦੀ ਵੀ ਸਹਿਣ ਨਹੀਂ ਕਰਾਂਗੇ, ਬਰਦਾਸ਼ਤ ਨਹੀਂ ਕਰਾਂਗੇ, ਨਾ ਇਹਨਾਂ ਨੂੰ ਅਸੀਂ ਪਿੰਡਾਂ ਵਿੱਚ ਵੜਨ ਦੇਵਾਂਗੇ। ਜਿਨ੍ਹਾਂ ਨੇ ਅੱਜ ਮਹਾਰਾਜ ਦੀ ਬੇਅਦਬੀ ਕੀਤੀ ਹੈ ਫੋਟੋਆਂ ਦੀ, ਪਤਾ ਲੱਗਾ ਕਿ ਇਹਨੇ ਔਰਤ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਸਾੜੀਆਂ ਗੁਰੂ ਰਾਮਦਾਸ ਦੇ ਘਰ ਦੀਆਂ। ਉਹ ਬਰਦਾਸ਼ਤ ਕਰਨ ਤੋਂ ਬਾਹਰ ਆ। ਤੇ ਪ੍ਰਸ਼ਾਸਨ ਜਿਹੜਾ ਵਾ, ਇਹ ਕਦੀ ਵੀ ਅਸੀਂ ਅੱਜ ਨਿਹੰਗ ਸਿੰਘ ਜਥੇਬੰਦੀਆਂ ਆ ਗਈਆਂ ਇੱਥੇ, ਅਸੀਂ ਵੀ ਆ ਗਏ ਆ, ਤੇ ਅਸੀਂ ਕਦੀ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਬਣਦੀ ਇਸ ਜਨਾਨੀ ਦੇ ਉੱਤੇ ਕਾਰਵਾਈ ਕਰਾ ਕੇ ਫਿਰ ਇੱਥੋਂ ਜਾਵਾਂਗੇ, ਨਹੀਂ ਤੇ ਜਾਵਾਂਗੇ ਨਹੀਂ। ਤੇ ਨਾਲ ਹੀ ਦੱਸ ਦੇਣਾ ਚਾਹੁੰਦੇ ਆ, ਇਹ ਜਿਹੜੇ ਇਹਨਾਂ ਦੇ ਵੱਡੇ ਪੋਪ ਵਾ, ਕਿ ਜੇ ਤੁਸੀਂ ਇਹ ਮਾਹੌਲ ਨੂੰ ਖਰਾਬ ਪੰਜਾਬ ਦਾ ਕਰਨਾ ਚਾਹੁੰਦੇ ਤੇ ਸਿੱਧੇ ਹੋ ਕੇ ਸਾਡੇ ਨਾਲ ਆ ਜਾਓ। ਅਸੀਂ ਉੱਦਾਂ ਨਹੀਂ ਜੇ ਬੈਠੇ, ਚੂੜੀਆਂ ਪਾ ਕੇ ਨਹੀਂ ਬੈਠੇ, ਕਿਉਂਕਿ ਨਵੇਂ ਨਵੇਂ ਦਿਨ ਕੋਈ ਨਾ ਕੋਈ ਤੁਸੀਂ ਇਹ ਘਟਨਾਵਾਂ ਜਿਹੜੀਆਂ ਕਦੀ ਰਾਮਦੁਆਲੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਫਿਰ ਤੁਸੀਂ ਮਹਾਰਾਜ ਦੇ ਗੁਟਕੇ ਸਾਹਿਬ ਕਈਆਂ ਥਾਵਾਂ ਤੇ ਸਟਾਏ, ਉਹਨਾਂ ਨੂੰ ਮਹਾਰਾਜ ਸਸਕਾਰ ਕਰਵਾਇਆ ਲੋਕਾਂ ਦੇ ਕੋਲੋਂ ਕਹਿ ਕੇ, ਲੋਕਾਂ ਦੇ ਕੜੇ ਲੁਹਾਏ ਗਏ। ਕੜਾਹ ਪ੍ਰਸ਼ਾਦ ਤੁਸੀਂ ਨਹੀਂ ਗੁਰੂ ਘਰੋਂ ਲੈਂਦੇ ਤੇ ਲੰਗਰ ਤੁਸੀਂ ਛਕ ਲੈਂਦੇ ਜੇ, ਜਾਂ ਤੇ ਲੰਗਰ ਬਣਾ ਛਕੋ। ਤੇ ਮੈਂ ਨਾਲ ਹੀ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਪਿੰਡਾਂ ਦੇ ਬੈਠੇ ਨੇ, ਇਹਨਾਂ ਨੂੰ ਨਾ ਤੇ ਗਮੀ ਤੇ ਨਾ ਖੁਸ਼ੀ ਦੇ ਗੁਰੂ ਘਰੋਂ ਭਾਂਡੇ ਨਾ ਦਿਓ ਤੇ ਨਾ ਇਹਨਾਂ ਦਾ ਸੰਸਕਾਰ ਮੜੀਆਂ ਦੇ ਵਿੱਚ ਕਰ ਦਿੱਤਾ ਜਾਵੇ।
ਇਹਨਾਂ ਦਾ ਬਾਈਕਾਟ ਕਰੋ।
ਕਿਉਂ ਕਿ ਇਹਨਾਂ ਨੂੰ ਕਹੋਗੇ ਆਪ ਦਫਨਾਓ ਆਪਣੇ ਸਰੀਰਾਂ ਨੂੰ, ਜੋ ਇਹਨਾਂ ਦੀ ਮਰਜ਼ਾਦਾ ਬਣ ਕੇ ਆਈ ਹੈ। ਅਸੀਂ ਇਹ ਚੀਜ਼ਾਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਵੋਟ ਤੇ ਨੋਟ ਨੂੰ ਮੁੱਖ ਨਾ ਰੱਖੋ, ਜਿਹੜੀ ਬਣਦੀ ਕਾਰਵਾਈ ਹੈ ਤੁਹਾਡੇ ਬਿਆਨਾਂ ਦੇ ਉੱਤੇ, ਇਹਦੇ ਬੀਬੀ ਦੇ ਉੱਤੇ ਕਰਵਾ ਕੇ ਫਿਰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜਾਵੇ ਆ ਸ਼ਕਤੀ ਮਾਤਾ, ਮਾਤਾ ਸਾਹਿਬ ਦੇਵਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚੱਕਰਵਰਤੀ ਸਮਰਾਟ ਦੇ ਪਾਵਨ ਪਵਿੱਤਰ ਚਰਨ ਕਮਲਾਂ ਕੋ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਧ ਸੰਗਤ, ਦੇਸਾਂ ਪ੍ਰਦੇਸਾਂ ਵਿੱਚ ਵਸਦਾ ਖਾਲਸਾ, ਇਹ ਚੈਲੰਜ ਦੀ ਧਰਤੀ ਉੱਤੇ ਜਿਹੜਾ ਚੈਲੰਜ ਹੋ ਰਿਹਾ ਵਾ, ਦਿਨੋਂ ਦੇ ਦਿਨ ਘਟਨਾ ਹੋ ਰਹੀਆਂ, ਇਸ ਨੂੰ ਨੱਥ ਪਾਉਣ ਵਾਸਤੇ ਕਲਗੀਧਰ ਸਾਹਿਬ ਦੀਆਂ ਫੌਜਾਂ ਮਰਿਆਦਾ ਅਨੁਸਾਰ ਸਜਾਈਆਂ ਹੋਈਆਂ ਜਿਹੜੀਆਂ, ਉਹ ਕਾਰਵਾਈ ਤੇ ਉਤਰ ਆਈਆਂ ਵਾ। ਇਸ ਕਰਕੇ ਜਿਸ ਭਾਵਨਾ ਨਾਲ ਇਹ ਗਲਤ ਕੰਮ ਹੋ ਰਹੇ ਆ, ਇਹਨਾਂ ਨੂੰ ਨੱਥ ਪਾਉਣ ਵਾਸਤੇ ਫੌਜਾਂ ਤਿਆਰ ਬਰ ਤਿਆਰ ਆ। ਜਿਹੜਾ ਵੀ ਇਸ ਘਟਨਾ ਵਿੱਚ ਆਵੇਗਾ, ਬੇਅਦਬੀ ਕਰੇਗਾ, ਉਸ ਨੂੰ ਨੱਥ ਪਾਈ ਜਾਵੇਗੀ। ਕਾਨੂੰਨੀ ਕਾਰਵਾਈ ਕਰਕੇ ਜੋ ਬਣਦੀ ਧਾਰਾ ਹੈ ਉਹਦੇ ਉੱਤੇ ਲਾਈ ਜਾਏਗੀ, ਕਿਉਂਕਿ ਇਸ ਤਰ੍ਹਾਂ ਜਿਹੜਾ ਆਪਾਂ ਬਖਸ਼ਦੇ ਰਹੇ ਤੇ ਫਿਰ ਇਹਦੇ ਨਾਲ ਘਟਨਾ ਹੋਰ ਗਾੜੀ ਹੋਣਗੀਆਂ। ਅਸੀਂ ਇਹ ਪੰਥ ਨੇ ਬਿਲਕੁਲ ਮਰਿਆਦਾ ਅਨੁਸਾਰ ਚੈਲੰਜ ਕਰ ਦਿੱਤਾ। ਦਸ਼ਮੇਸ਼ ਆਰਮੀ ਫੌਜ ਦੇ ਜਥੇਦਾਰ ਬਾਬਾ ਹਰਭਾਜ ਸਿੰਘ ਜੀ, ਉਹ ਸਾਡੇ ਸਤਿਕਾਰਯੋਗ ਜੀ, ਸਤਿਕਾਰ ਕਮੇਟੀ ਦੇ ਵੀਰ ਜੀ, ਜਿਹੜੇ ਕਿ ਸਾਡੇ ਬਹੁਤ ਚੜ੍ਹਦੀ ਕਲਾ ਸੂਝਵਾਨ ਸ਼ਕਤੀਆਂ ਨਾਲ ਇਹ ਪੰਥ ਦੀ ਜਿਹੜੀ ਸੇਵਾ ਨਿਵਾਜ ਰਹੇ ਨੇ। ਸਾਡੇ ਜਥੇਦਾਰ ਜੱਗਾ ਜਗਰੂਪ ਸਿੰਘ ਜੀ, ਉਧਰੋਂ ਭੱਟੀ ਸਾਹਿਬ ਆ ਰਹੇ ਚੇਅਰਮੈਨ ਸਾਹਿਬ। ਬਿਲਕੁਲ ਹੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਆਪਣਾ ਪਹਿਰਾ ਸਾਡਾ ਉਦੋਂ ਉੱਠੇਗਾ ਜਦੋਂ ਕਾਨੂੰਨ ਸਾਡੀ ਨਾ ਮੰਨੇਗਾ, ਕਿਉਂਕਿ ਪੰਥ ਵੱਡਾ, ਸਰਕਾਰ ਨਹੀਂ। ਪਹਿਲ ਸਾਡੀ ਕਾਨੂੰਨ ਨੂੰ ਹੈ ਕਿ ਕਾਨੂੰਨ ਜਿਹੜੀ ਕਾਰਵਾਈ ਕਰੇ। ਜੇ ਕਾਨੂੰਨ ਨਹੀਂ ਕਾਰਵਾਈ ਕਰਦਾ ਤੇ ਫਿਰ ਉਹਦੇ ਵਾਸਤੇ ਜਿਹੜਾ ਥਾਣਾ ਬਣ ਚੁੱਕਾ ਹੈ, ਮਿਰਚਾਂ ਵਾਲੀਆਂ ਬੋਰੀਆਂ ਵਿੱਚ ਪਾ ਕੇ ਉਹਨੂੰ ਉੱਥੇ ਸੋਧਿਆ ਜਾਵੇਗਾ ਡੇਰੇ ਉੱਤੇ। ਇਹ ਬੇਨਤੀ ਪੰਥ ਵੱਲੋਂ ਹੈ। ਅਸੀਂ ਹੋਰ ਗੁਰਸਿੱਖਾਂ ਨੂੰ ਜਿਹੜੇ ਈਸਾਈ ਬਣਦੇ ਜਾਂਦੇ ਆ, ਵੇਖੋ ਧਰਮ ਨਹੀਂ ਕੋਈ ਵੀ ਮਾੜਾ, ਅਸੀਂ ਆਪਣੀ ਕਰਨੀ ਨਾ ਆਪੋ ਆਪਣੀ ਕਰਨੀ ਹੈ, ਸਖਤੀ ਦਾ ਫਲ ਮਿਲਣਾ ਵਾ। ਜਿਹੜੀ ਸਖਤੀ ਆ ਉਹ ਸਖਤੀ ਤੇ ਗੱਲ ਚੱਲਣੀ ਆ। ਜਿਹੜਾ ਮੁੱਢ ਆ ਮੁੱਢ ਆ, ਬਾਕੀ ਟਾਹਣੀਆਂ ਜਿੱਦਾਂ ਮਰਜ਼ੀ ਵਿਸਰੀਆਂ ਜਾਣ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਆਜੋ ਵੇਰਕੀ ਚੌਂਕੀ,
ਪਰ ਜੇ ਕੋਈ ਇਹ ਚੀਜ਼ ਨੂੰ ਗਲਤ ਕਾਨੂੰਨੀ ਕਾਰਵਾਈ ਕਰਦਾ ਵਾ, ਮਹਾਰਾਜ ਦੀ ਬੇਅਦਬੀ ਕਰਦਾ ਵਾ, ਪਹਿਲੀ ਦੀ ਗੱਲ ਵੀ ਤੁਸੀਂ ਘਰਾਂ ਵਿੱਚ ਫੋਟੋਆਂ ਰੱਖੀਆਂ ਵਾ, ਉਹਨਾਂ ਨੂੰ ਗੁਰੂ ਘਰ ਚੜਾਓ ਜਾ ਕੇ।
ਵੇਰਕੀ ਚੌਂਕੀ ਆਜੋ, ਵੇਰਕੀ ਚੌਂਕੀ ਚ ਆਜੋ, ਇੱਥੇ ਇੱਥੇ ਆਜੋ। ਨਹੀਂ ਨਹੀਂ।
ਆ ਜਿਹੜਾ ਇੱਦਾਂ ਆਪਾਂ ਨੁਕਸਾਨ ਕਰਦੇ ਆ, ਇਹ ਦੁਨੀਆ ਨੂੰ ਸਤਾਉਂਦੇ ਆ। ਜਿਹੜਾ ਦੁਨੀਆ ਅੱਜ ਵੇਖੋ ਕਿੱਡੀ ਤਗੜੀ ਕਹਿਰ ਦੀ ਗੱਲ ਆ, ਹੜਤਾਲ ਆ, ਚਾਰ ਚੁਫੇਰੇ ਬੰਦ ਆ, ਪਰ ਸਿੰਘ ਫਿਰ ਵੀ ਵੇਖ ਲਓ ਪਿੰਜਰਿਆਂ ਵਿੱਚ ਦੀ ਲੰਘਦੇ ਆਉਂਦੇ, ਇਹਨਾਂ ਨੂੰ ਕੋਈ ਡੱਕ ਨਹੀਂ। ਇਹਨਾਂ ਵਾਸਤੇ ਨਾ ਕਰੋਨਾ ਦੇ ਵੇਲੇ ਕੋਈ ਹੜਤਾਲ ਸੀ, ਨਾ ਹੁਣ ਕੋਈ ਹੜਤਾਲ ਆ, ਕਿਉਂਕਿ ਸਿੰਘ ਦਾ ਤਾਂ ਰਾਜ ਆ, ਰਾਜ ਦੇ ਖਾਲਸਾ ਕਰਨ ਦਿਆ ਵਾ। ਅਸੀਂ ਜਿੱਥੇ ਵੀ ਪਹੁੰਚਣਾ ਪਹੁੰਚ ਜਾਂਦੀਆਂ ਡਾਰਾਂ ਦੀਆਂ ਡਾਰਾਂ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਜਿਹੜਾ ਵੀ ਕੋਈ ਇਸ ਘਟਨਾ ਨੂੰ ਕਰੇਗਾ, ਉਹਨੂੰ ਸੋਧਣੇ ਵਾਸਤੇ ਫੌਜਾਂ ਬਿਲਕੁਲ ਤਿਆਰ ਬਰ ਤਿਆਰ ਆ। ਪਹਿਲੀ ਜਿਹੜੀ ਕਾਰਵਾਈ ਆ ਕਾਨੂੰਨ ਦੀ ਆ। ਜੇ ਕਾਨੂੰਨ ਸਾਡੀ ਨਹੀਂ ਆਲਣਾ ਵਿੱਚ ਆਉਂਦਾ, ਫਿਰ ਪੰਥ ਚੜ੍ਹਦੀ ਕਲਾ ਵਿੱਚ ਜੈਕਾਰੇ ਛੱਡ ਕੇ ਸੋਧਾ ਲਾਉਣ ਨੂੰ ਤਿਆਰ ਫੁੱਲ ਤਿਆਰ ਪਹੁੰਚ ਚੁੱਕਾ ਵਾ।
ਅਸੀਂ ਹੁਣ ਇਹਦੇ ਜਨਾਨੀ ਤੇ ਪਰਚਾ ਦਰਜ ਕਰਵਾ ਕੇ FIR ਦੀ ਕਾਪੀ ਲੈ ਕੇ ਫਿਰ ਇੱਥੋਂ ਜਾਵਾਂਗੇ, ਇੱਥੇ ਬੈਠੇ ਆਂ ਅਸੀਂ ਹੁਣ।
ਕੋਈ ਸਾਡਾ ਆਪਣਾ ਨਹੀਂ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੈਣ, ਨਾ ਕੋਈ ਭਰਾ, ਸਿਰਫ ਪੰਥ ਦੀ ਅਗਵਾਈ ਵਿੱਚ ਚੱਲ ਰਹੇ ਆ, ਪੰਥ ਦੀ ਹਾਜ਼ਰੀ ਵਿੱਚ ਰਵਾਂਗੇ।
ਆਇਆ।
ਸਾਰੀ ਸੰਗਤ ਇਹ ਪਾਲਣਾ ਕਰੇ ਵੀ ਅਸੀਂ ਇਹ ਗਲਤੀ ਨਾ ਕਰੀਏ। ਜੇ ਕਰਨਗੇ, ਆਪੋ ਆਪਣੇ ਧਰਮ ਨੂੰ ਸਾਂਭੋ, ਅਸੀਂ ਨਹੀਂ ਕਿਸੇ ਨੂੰ ਕਹਿੰਦੇ ਕੋਈ ਮਾੜਾ ਵਾ। ਪਰ ਜੇ ਕੋਈ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਉਹ ਆ, ਮੈਂ ਜੇ ਆ, ਫਿਰ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਖਾਲਸਾ ਗੱਜੇਗਾ ਵਿੱਚ ਵੱਜੇਗਾ, ਨੂੰ ਡਾਂਗਾਂ ਇਹੋ ਜਿਹੀਆਂ ਫੇਰਾਂਗੇ, ਯਾਦ ਕਰਨਗੇ ਵੀ ਖਾਲਸਾ ਕੀ ਆ, ਖਾਲਸਾ ਕਿਹੜੇ ਧਰਮ ਉੱਤੇ ਕਿਹੜੇ ਕਰਮ ਉੱਤੇ ਆਇਆ ਵਾ। ਉਹ ਡਿਊਟੀ ਜਿਹੜੀ ਆਪਾਂ ਤਿਆਰ ਬਰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ। ਜੈਕਾਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ। ਆਰ ਸ਼ਕਤੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।